ਛੱਬੀ ਜਨਵਰੀ ਦੇ ਸੰਬੰਧ ਵਿੱਚ ਕੱਢਿਆ ਗਿਆ ਫਲੈਂਗ ਮਾਰਚ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਕੀ ਆਖਿਆ ਪੁਲਿਸ ਅਧਿਕਾਰੀ ਨੇ, ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
ਇਹ ਫਲੈਗ ਮਾਰਚ ਛੱਬੀ ਜਨਵਰੀ ਦੇ ਸਬੰਧ 'ਚ ਜਿਹੜਾ ਵਾ ਸਾਡੀ ਸਬ ਡਿਵੀਜ਼ਨ ਅ, ਸੈਂਟਰਲ ਦੇ ਵਿੱਚ ਕੱਢਿਆ ਜਾ ਰਿਹਾ, ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਏਡੀਸੀਪੀ ਵਨ ਸਾਹਿਬ ਅ, ਸ਼੍ਰੀ ਮਹਿਤਾਬ ਅ, ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਵਾ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸਬ ਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ। ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ। ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਿਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ। ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਅ, ਚੱਕਰ ਲਾਇਆ ਜਾਏਗਾ।
ਠੀਕ ਹੈ ਸਰ, ਇਹ 'ਚ ਕਿੰਨੇ ਥਾਣੇ ਦੀ ਪੁਲਿਸ ਹੈ, ਕਿੰਨੇ ਜ਼ਿਲ੍ਹਿਆਂ ਦੀ ਪੁਲਿਸ ਹੈ?
ਜਿਹੜਾ ਅੱਜ ਇੱਕ ਮਾਮਲਾ ਦਰਜ ਕੀਤਾ ਗਿਆ ਸਿੰਘ ਪੰਨੂ ਦੇ ਉੱਪਰ ਕਿਹੜੀਆਂ ਧਾਰਾਵਾਂ ਤਹਿਤ ਤੇ
ਇਹ ਇਹ ਇਹਦੇ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬ ਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ, D division, E division, gate Keema ਤੇ ਇਸਲਾਮਾਬਾਦ, ਉਹਦੀ ਫੋਰਸ ਆ ਸਾਰੀ। ਔਰ ਬਾਕੀ ਸਾਨੂੰ ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰ ਵੱਲੋਂ ਮੁਹੱਈਆ ਕਰਾਈ ਗਈ, ਉਹ ਨਾਲ ਲਾਈ ਗਈ ਹੈ ਜੀ।
ਸਰ, ਅੱਗੇ ਅਰਧ ਸੈਨਿਕ ਬਲ ਵੀ ਨਾਲ ਲਾਏ ਜਾਂਦੇ ਸੀ, ਅੱਜ ਕਿਤੇ ਨਜ਼ਰ ਨਹੀਂ ਆ ਰਹੀ।
ਜਿਹੜਾ ਮਾਮਲਾ ਦਰਜ ਕੀਤਾ ਗਿਆ ਥਾਣਾ ਡੀ ਡਿਵੀਜ਼ਨ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ।
ਉਹ ਮਾਮਲਾ ਜਿਹੜਾ ਆ, ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਅ, ਇੱਕ ਆਡੀਓ ਵੀਡੀਓ, ਉਹਦੇ ਮ- ਅ, ਤਹਿਤ ਜਿਹੜਾ ਵਾ ਉਹ ਥਾਣਾ ਡੀ ਡਿਵੀਜ਼ਨ 'ਚ ਪਰਚਾ ਦਰਜ ਕੀਤਾ ਗਿਆ।
ਸਰ, ਛੱਬੀ ਜਨਵਰੀ ਲੈ ਕੇ ਕੀ ਹਦਾਇਤਾਂ ਨੇ ਸਰ?
ਸਰ, ਛੱਬੀ ਜਨਵਰੀ ਨੂੰ ਲੈ ਕੇ ਕਿੰਨੀ ਕੁ ਫੋਰਸ ਜਿਹੜੀ ਇੱਥੇ ਲਗਾਈ ਗਈ?
ਸਾਡੀ ਸਬ ਡਿਵੀਜ਼ਨ ਦੇ ਵਿੱਚ ਜੀ, ਸਾਡੇ ਸਬ ਡਿਵੀਜ਼ਨ ਦੀ ਟੋਟਲ ਤਿੰਨ ਸਾਢੇ ਤਿੰਨ ਸੌ ਫੋਰਸ ਇਹ ਹੈ ਜੀ। ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਸੌ ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰ ਵੱਲੋਂ ਮੁਹੱਈਆ ਕਰਾਈ ਗਈ ਆ, ਉਹ ਸਾਰੀ ਸਾਡੀ ਸਬ ਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ, ਉਹਨੂੰ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ। ਚੌਵੀ ਆਵਰ ਜਿਹੜੇ ਆ ਸਾਡੇ ਉਹ ਅ, ਜਿਹੜੇ ਆ ਨਾਕਾ ਅ, ਨਾਕੇ ਚੱਲ ਰਹੇ ਆ ਜੀ।
ਸਰ, ਛੱਬੀ ਜਨਵਰੀ ਲੈ ਕੇ ਕੀ ਹਦਾਇਤਾਂ ਨੇ ਜਨਤਾ ਨੂੰ ਜਾਂ ਹੁੱਲੜਬਾਜ਼ਾਂ ਨੂੰ ਜਾਂ ਫਿਰ ਸ਼ਰਾਰਤੀ ਅਨਸਰਾਂ ਨੂੰ?
ਛੱਬੀ ਜਨਵਰੀ ਨੂੰ ਲੈ ਕੇ ਇਹੀ ਹੈ ਜੀ, ਸਾਰਾ ਪੀਸਫੁਲੀ ਜਿਹੜਾ ਵਾ ਛੱਬੀ ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਜਿਹੜੇ ਹੁੱਲੜਬਾਜ਼ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇੱਦਾਂ ਦੀ ਕੋਈ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਠੀਕ ਹੈ ਜੀ। ਇਹ ਜਿਹੜਾ।